ਨੀ ਆ ਬਿਸਤਰੇ ਤੇ ਬਹਿ ਕੇ ਨਹੁੰ ਕੱਟਣ ਡਈ ਆ, ਥੋੜਾ ਖਿਆਲ ਵੀ ਰੱਖਿਆ ਕਰ। ਇਹ ਆਪ ਨੂੰ ਹੀ ਵੱਜਣੇ ਆ। ਚਾਦਰਾਂ ਉਹੋ ਜਿਹੀਆਂ ਪੋਲੀਆਂ ਜਿਹੀਆਂ ਹੈਗੀਆਂ ਵਾ, ਇਹਨਾਂ ਦੇ ਤੇ ਵਿੱਚ ਹੀ ਨਹੁੰ ਵੜ ਜਾਂਦੇ ਆ।
ਬੀਬੀ, ਉਦਾਂ ਤੇ ਮੈਂ ਆਹ ਕਮੀਜ਼ ਕੀਤਾ ਸੀ ਅੱਗੇ ਸਾਰਾ, ਤਾਂ ਫਿਰ ਵੀ ਉੱਠ ਜਾਨੀ ਇੱਥੋਂ।
ਨੀ ਕੱਲ ਦੀ ਡਈ ਆ ਤੇਰੇ ਮੂੰਹ ਵੱਲ ਵੇਖਣ, ਬੜਾ ਤੂੰ ਢਿੱਲਾ ਜਿਹਾ ਮੂੰਹ ਬਣਾਇਆ ਵਾ। ਜੇ ਤੈਨੂੰ ਜ਼ਿਆਦਾ ਹੀ ਹਾਰ ਦਿੱਤੇ ਦੀ ਪਰੇਸ਼ਾਨੀ ਆ ਨਾ, ਤੇ ਮੈਂ ਲਿਆ ਦਿੰਨੀ ਆ ਉਹਨਾਂ ਦੇ ਕੋਲੋਂ।
ਬੀਬੀ, ਪਹਿਲਾਂ ਤੁਸੀਂ ਨਾ ਘਰਦਿਆਂ ਦੀ ਸਲਾਹ ਤੋਂ ਬਿਨਾਂ ਹੀ ਉੱਥੇ ਹਾਰ ਦੀ ਹਾਂ ਕਰ ਆਏ ਹੋ, ਤੇ ਜੇ ਹੁਣ ਦੇ ਹੀ ਦਿੱਤਾ ਵਾ ਤੇ ਉਹਨਾਂ ਕੋ ਵਾਪਸ ਲੈਂਦੇ ਹੀ ਚੰਗੇ ਲੱਗਣੇ ਆ? ਮੈਂ ਤਾਂ ਸਿਰਫ ਇਹ ਸੋਚਣ ਡਈ ਆ ਵੀ ਕੱਲ ਨੂੰ ਵਿਆਹ 'ਚ ਮੈਂ ਕੀ ਪਾਊਂ। ਜੇ ਕੋਈ ਮੈਨੂੰ ਸਾਰਿਆਂ ਨੇ ਉੱਥੇ ਪੁੱਛ ਲਿਆ ਵੀ ਤੇਰਾ ਹਾਰ ਕਿੱਥੇ ਜਿਹੜਾ ਤੈਨੂੰ ਵਿਆਹ 'ਚ ਪਾਇਆ ਸੀ, ਤੇ ਮੈਂ ਕੀ ਜਵਾਬ ਦਊਂ ਸਾਰਿਆਂ ਨੂੰ?
ਅੱਜ ਕੱਲ ਕੌਣ ਅਸਲੀ ਹਾਰ ਪਾਉਂਦਾ ਵਾ? ਸਭ ਲੋਕੀ ਸੂਟਾਂ ਨਾਲ ਰਲਾ ਰਲਾ ਪਾਉਂਦੀਆਂ ਵਾ। ਤੇ ਨਾਲੇ ਰਹੀ ਗੱਲ, ਕੌਣ ਇੱਕ ਦੂਜੇ ਵੱਲ ਵੇਂਦਾ ਵਾ? ਸਾਰਿਆਂ ਨੂੰ ਤੇ ਆਪੋ ਆਪਣੀ ਪਈ ਹੁੰਦੀ ਆ, ਆਪਣੀ ਆਪਣੀ ਟੌਰ ਦੀ ਪਈ ਹੁੰਦੀ ਵੀ ਆਪੋ ਆਪਣਾ ਟੌਰ ਵੇਖੀਏ ਅਸੀਂ।
ਚਲੋ ਠੀਕ ਆ ਫਿਰ, ਮੈਂ ਵੀ ਫਿਰ ਉਹੋ ਜਿਹਾ ਹੀ ਪਾ ਲਾਂਗੀ।
ਕਵਲ ਦੇ ਡੈਡੀ, ਬੇਸ਼ੱਕ ਭੈਣ ਜੀ ਤੇ ਭਾਜੀ ਕਹਿ ਗਏ ਹਨ ਵੀ ਮੁੰਡੇ ਵਾਲਿਆਂ ਦੀ ਕੋਈ ਮੰਗ ਨਹੀਂ ਹੈਗੀ, ਸਾਡਾ ਤੇ ਫਰਜ਼ ਹੈਗਾ ਨਾ ਉਹਨਾਂ ਨੂੰ ਪੁੱਛਣ ਦਾ ਵੀ ਜੇ ਕੋਈ ਨੌਂਗੇ ਨਾਗੇ ਬਣਦੇ ਆ ਜਾਂ ਕੋਈ ਮਿਲਣੀ ਕਰਾਉਣੀ ਆ, ਉਹ ਸਾਨੂੰ ਦੱਸੋ। ਅੱਜ ਭਾਵੇਂ ਜਿੰਨੇ ਮਰਜ਼ੀ ਚੰਗੇ ਆ, ਬਾਅਦ ਵਿੱਚ ਗੱਲ ਕਰਨੋਂ ਨਹੀਂ ਭੈੜੇ ਪੈਂਦੇ ਹੁੰਦੇ ਲੋਕ। ਇਸ ਕਰਕੇ ਸਾਰੇ ਨੌਂਗੇ ਤੇ ਆਪਣੀਆਂ ਮਿਲਣੀਆਂ ਮੁਲਣੀਆਂ ਕਰੀਏ।
ਇਹਨਾਂ ਚੀਜ਼ਾਂ ਦਾ ਤੇ ਜਨਾਨੀਆਂ ਨੂੰ ਪਤਾ ਹੁੰਦਾ ਵਾ, ਮਿਲਣੀਆਂ ਕਿਹੜੀਆਂ ਕਰਨੀਆਂ, ਕਿਹੜੀਆਂ ਨਹੀਂ ਕਰਨੀਆਂ। ਸਾਨੂੰ ਬੰਦਿਆਂ ਨੂੰ ਕੀ ਹਿਸਾਬ ਹੈ? ਜਦੋਂ ਵੀ ਗੱਲਾਂ ਕਰਦੀਆਂ ਨੇ, ਜਨਾਨੀਆਂ ਹੀ ਕਰਦੀਆਂ ਹੁੰਦੀਆਂ ਨੇ। ਤੇ ਕੋਲ ਤੇਰੀ ਨੂੰਹ ਬੈਠੀ ਆ, ਇਹਨੂੰ ਪੁੱਛ ਲੈ। ਕਿਉਂ ਸੰਦੀਪ, ਇਹੋ ਜਿਹੀਆਂ ਗੱਲਾਂ?
ਹਾਂਜੀ ਡੈਡੀ ਜੀ।
ਤੈਨੂੰ ਪਤਾ ਹੀ ਆ।
ਮੈਂ ਤੇ ਉਦਾਂ ਚ ਸੱਚ ਪੁੱਛੋ ਨਾ ਤੇ ਮੇਰਾ ਮਨ ਇਹ ਆ ਵੀ ਨਾ ਪੁੱਛੋ ਆਪਣੇ ਆਪ। ਜੇ ਨਹੀਂ ਨਾ ਉਹਨਾਂ ਨੇ ਕਿਹਾ ਤੇ ਤੁਹਾਨੂੰ ਵੀ ਇਸ ਕੰਮ ਨੂੰ ਬੜਾਵਾ ਨਹੀਂ ਦੇਣਾ ਚਾਹੀਦਾ ਮੰਮੀ ਜੀ। ਫਿਰ ਵੇਖੋ ਵੇਖੀ ਸਾਰੇ ਨਾ ਇੱਕ ਦੂਜੇ ਵੱਲ ਤੇ ਕਹਿੰਦੇ ਰਹਿੰਦੇ, ਉਹ ਫਲਾਨੇ ਨੇ ਇਦਾਂ ਮਿਲਣੀਆਂ ਕੀਤੀਆਂ, ਢਿੰਗੜੇ ਦੇ ਇਦਾਂ ਦੇ ਨੌਂਗੇ ਆਏ। ਇਹਦੇ ਨਾਲੋਂ ਚੰਗਾ ਤੁਸੀਂ ਉਹ ਆਪਾਂ ਪ੍ਰੀਤੀ ਨੂੰ ਹੋਰ ਕੁਝ ਬਣਾ ਦਿੰਨੇ ਆ ਵੱਧ।
ਹਾਂ, ਇੱਕੋ ਇੱਕ ਸਾਡੀ ਕੁੜੀ ਆ ਤੇ ਰੀਝਾਂ ਚਾਵਾਂ ਨਾਲ ਹੀ ਵਿਆਹੁਣੀ ਆ, ਤੂੰ ਕਿਹੜੀ ਗੱਲ ਕੱਢ ਮਾਰੀ ਆ?
ਮੰਮੀ ਜੀ, ਆਹ ਥੋੜੀ ਗੱਲ ਮੈਂ ਕਹਿਣ ਡਈ ਆ ਵੀ ਰੀਝਾਂ ਚਾਅ ਨਹੀਂ ਪੂਰੇ ਕਰਨੇ। ਮੈਂ ਤੇ ਕਹਿੰਦੀ ਇਦਾਂ ਫਿਰ ਅਗਲਿਆਂ ਨੂੰ ਥੋੜਾ ਜਿਹਾ ਆਸ ਜੀ ਵੱਧ ਜਾਂਦੀ ਆ ਵੀ ਹਨਾ ਸਾਡੇ ਲਈ ਮਿਲਣੀਆਂ ਮੁਲਣੀਆਂ ਹੋਣੀਆਂ ਵਾ, ਕੱਪੜਾ ਲੀੜਾ ਆਉਣਾ ਵਾ। ਬਾਕੀ ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਕੋਈ ਨਹੀਂ ਕਰੋ, ਮੈਂ ਤੇ ਉਦਾਂ ਤੁਹਾਡੇ ਨਾਲ ਗੱਲ ਕਰਨ ਡਈ ਸੀ।
ਜੋ ਰੀਤੀ ਰਿਵਾਜ ਆ ਨਾ, ਉਹ ਸਾਰੇ ਕਰਨੇ ਆ।
ਵੇਖਿਆ ਹੀ ਲੱਗਿਆ ਨਾ ਪਤਾ।
ਫਿਰ ਇਦਾਂ ਕਰੋ, ਤੁਸੀਂ ਭੂਆ ਜੀ ਹੁਣਾਂ ਨਾਲ ਹਨਾ ਕਰੋ ਗੱਲ, ਆਪੇ ਉਹ ਫਿਰ ਦੱਸਣਗੇ ਤੁਹਾਨੂੰ।
ਉਹ ਤੇ ਮੈਂ ਗੱਲ ਕਹਿਣ ਡਈ ਆ ਕਿ ਉਹਨਾਂ ਨਾਲ ਗੱਲ ਕਰੀਏ ਤੇ ਜੋ ਜੋ ਕਹਿੰਦੇ ਉਹ ਬਣਾਈਏ।
ਡੈਡੀ ਜੀ, ਮੈਂ ਆਪਣੇ ਵਾਲੇ ਫੋਨ ਤੋਂ ਲਾ ਦਿੰਨੀ ਆ ਫੋਨ, ਫਿਰ ਮੰਮੀ ਦੀ ਗੱਲ ਕਰਾ ਹੀ ਦਿੰਨੇ ਆ। ਮੈਂ ਲੈ ਕੇ ਆਉਂਦੀ ਫੋਨ।
ਕਰਾ ਲਓ, ਕਰਾ ਲਓ।
ਕੋਈ ਨਹੀਂ, ਚਾਹ ਪੀ ਲੈ, ਫਿਰ ਬਾਅਦ ਚ ਕਰਨੀ।
ਨਹੀਂ, ਕੋਈ ਨਹੀਂ, ਆ ਕੇ ਪੀ ਲੈਨੇ ਚਾਹ।
ਲੈ ਨੀ ਮੇਰਾ ਪੁੱਤ ਆਇਆ, ਨੀ ਮੇਰੀ ਧੀ ਆਈ ਆ, ਕਿਤੇ ਘਰ ਰੌਣਕਾਂ ਹੀ ਲੱਗ ਗਈਆਂ ਨੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਠੀਕ ਠਾਕ। ਸਤਿ ਸ੍ਰੀ ਅਕਾਲ। ਵੇ ਮੈਂ ਤੁਹਾਨੂੰ ਕਿੰਨੀ ਵਾਰੀ ਆਖਿਆ ਵੀ ਮੈਨੂੰ ਆਂਟੀ ਨਾ ਆਖਿਆ ਕਰੋ, ਮੈਨੂੰ ਮਾਸੀ ਆਖਿਆ ਕਰੋ। ਜੋ ਮੈਂ ਤੁਹਾਡੀ ਮਾਂ ਨੂੰ ਭੈਣ ਮੰਨਿਆ, ਮੈਂ ਉਹਨੂੰ ਭੈਣ ਬਣਾਇਆ, ਤੇ ਫਿਰ ਮੈਂ ਤੁਹਾਡੀ ਮਾਸੀ ਹੋਈ, ਆਂਟੀ ਕਿੱਧਰੋਂ ਹੋਈ?
ਉਹ ਚਲੋ ਠੀਕ ਆ ਮਾਸੀ ਜੀ, ਮਾਸੀ ਕਹਿ ਦਿਆ ਕਰਾਂਗੇ। ਤੁਸੀਂ ਗੁੱਸਾ ਕਾਹਤੋਂ ਕਰਦੇ?
ਹੋਰ ਮਾਸੀ ਆਖਿਆ ਕਰੋ। ਚਲੋ ਆ ਜਾਓ। ਵੇ ਵਿੱਕੀ, ਬਾਹਰ ਆ, ਆ ਵੇ ਤੇਰੀ ਭੈਣ ਆਈ ਆ।
ਉਹ ਬੱਲੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਹਾਂਜੀ।
ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ?
ਆ ਜਾਓ, ਬਹਿ ਜਾਓ। ਬਸ ਵਧੀਆ ਆਪਣਾ ਵੀ। ਪਾਣੀ ਤੇ ਨਹੀਂ ਪੀਣਾ?
ਨਹੀਂ ਨਹੀਂ, ਬਸ।
ਅੰਦਰ ਕੀ ਕਰਨ ਡਿਆ ਠੰਡ 'ਚ?
ਕਰਨਾ ਕੀ ਆ, ਰੋਜ਼ ਦਾ ਜਿਹੜਾ ਕੰਮ ਆ ਆਪਣਾ, ਲੀੜਾ ਕੱਪੜਾ ਜੋੜਨ ਡਿਆ ਸੀ।
ਹੁਣ ਤੈਨੂੰ ਕੋਈ ਲੋੜ ਨਹੀਂ ਪੁੱਤਰ ਕੰਮ ਕਰਨ ਦੀ। ਆ ਵੇ ਤੇਰੀ ਭੈਣ ਆ ਗਈ, ਹੁਣ ਇਹਨੇ ਸਾਰੇ ਕੰਮ ਕਰ ਲਿਆ ਕਰਨੇ।
ਚੱਲ ਵਧੀਆ ਆਇਆ ਕਿ ਹੁਣ ਇਹ ਆ ਗਈ ਆ, ਤੇ ਹੁਣ ਮੈਂ ਬਾਹਰ ਅੰਦਰ ਵਾਲੇ ਕੰਮ ਕਰ ਲੂੰਗਾ ਨਾ ਜਿਹੜੇ ਮੇਰੇ ਕਰਨ ਵਾਲੇ ਆ। ਆਪੇ ਘਰ ਦੇ ਕੰਮ ਹੁਣ ਇਹ ਕਰੂਗੀ, ਹੁਣ ਇਹਦੀ ਜ਼ਿੰਮੇਵਾਰੀ ਆ, ਕਰੇ ਨਾ ਕਰੇ ਇਹਦੀ ਟੈਨਸ਼ਨ ਆ, ਸਾਡੀ ਨਹੀਂ। ਕਿਉਂ ਵੀ ਬਬਲੂ, ਸਹੀ ਕਿਹਾ ਨਾ ਮੈਂ?
ਆਹੋ ਤੇ ਹੋਰ ਕੀ, ਸਹੀ ਆ ਕੇ। ਨਾਲੇ ਮਾਸੀ ਜੀ, ਤੁਹਾਨੂੰ ਕਿਹੜਾ ਭੁਲੇਖਾ ਵਾ, ਉਹ ਇਹ ਜਦੋਂ ਵੀ ਇੱਥੇ ਆਉਂਦੀ ਆ, ਕੰਮ ਵਾਲੇ ਤੇ ਫੱਟੇ ਚੁੱਕ ਦਿੰਦੀ ਆ। ਨਾਲੇ ਕੰਮ ਤੇ ਇਹਨੇ ਆਪੇ ਹੀ ਭੱਜ ਭੱਜ ਕਰਨਾ ਵਾ, ਵਿਆਹ ਵਾਲੇ ਲਾਗ ਵੀ ਤੇ ਇਹਨੇ ਹੀ ਫੜਨੇ ਸਾਰੇ।
ਅੱਛਾ, ਲਾਗ ਲੂਗ ਨਹੀਂ ਮੈਂ ਫੜਨੇ, ਮੈਂ ਤੇ ਭੈਣਾਂ ਵਾਲੇ ਹੱਕ ਲਾਉਂਗੀ। ਕਿਉਂ ਵੀਰ ਜੀ?
ਸਹੀ ਗੱਲ ਆ ਕਿ ਭੈਣ ਆਪਣੀ ਨੂੰ ਭੈਣਾਂ ਵਾਲੇ ਲਾਗ ਦਊਂਗਾ ਸਾਰੇ।
ਆਹੋ।
ਐਵੇਂ ਬਹੁਤੇ ਇਦਾਂ ਦੇ ਮਜ਼ਾਕ ਨਾ ਕਰ, ਕੁੱਟ ਨਾ ਖਾਲੀ ਤੂੰ ਸਾਡੇ ਕੋਲੋਂ।
ਆਹ।
ਉਹ ਮੈਂ ਤੇ ਬਸ ਮਜ਼ਾਕ ਹੀ ਕੀਤਾ ਵਾ, ਤੁਸੀਂ ਗੱਲ ਨੂੰ ਸੀਰੀਅਸ ਹੀ ਲਈ ਜਾਂਦੇ ਆ।
ਬਹੁਤੇ ਮਜ਼ਾਕ ਕਰਨੇ ਆਉਂਦੇ ਤੈਨੂੰ ਇਦਾਂ ਦੇ, ਹੈਂ?
ਇਹਨੇ ਜਾਪਦੀ ਹਰ ਕੋ ਕੁੱਟ ਖਾ ਕੇ ਹੀ ਜਾਣਾ ਇਹਨੇ।
ਆਹ।
ਆਹੋ।
ਹੋਰ ਫੇਰ ਕਿੰਨੇ ਸੂਟ ਬਣਾਏ ਨੇ ਮੇਰੀ ਧੀ ਨੇ ਵਿਆਹ ਵਾਸਤੇ?
ਹਾਂ ਹਾਏ ਮਾਸੀ ਜੀ, ਆਪੇ ਤੇ ਤੁਸੀਂ ਬਬਲੂ ਵੀਰ ਨੂੰ ਫੋਨ ਤੇ ਕਿਹਾ ਸੀ ਕਿ ਅਮਨ ਤੂੰ ਆ ਜਾ ਇੱਥੇ ਤੇ ਅਸੀਂ ਤੇਰੇ ਸੂਟ ਆਪੇ ਬਣਾ ਦਾਂਗੇ, ਤੇ ਮਾਸੀ ਜੀ ਮੈਂ ਨਹੀਂ ਕੋਈ ਵੀ ਸੂਟ ਸਾਟ ਬਣਾਏ ਹੈਗੇ।
ਚੱਲ ਕੋਈ ਨੀ ਧੀਏ, ਨਹੀਂ ਬਣਾਏ ਤੇ ਇਸੇ ਕਰਕੇ ਤੈਨੂੰ ਮੈਂ ਪੁੱਛਣ ਡਈ ਆ ਪੁੱਤ ਵੀ ਕੱਲ ਨੂੰ ਤੇਰੀ ਭਾਬੀ ਦੀ ਵਰੀ ਬਣਾਉਣ ਜਾਣਾ ਤੇ ਨਾਲ ਹੀ ਧੀਏ ਤੇਰੇ ਬਣਾ ਲਾਂਗੇ। ਜਿਹੜੇ ਸੂਟ ਤੇ ਤੂੰ ਹੱਥ ਰੱਖੇਂਗੀ, ਉਹ ਸੂਟ ਮੈਂ ਆਪਣੀ ਧੀ ਨੂੰ ਬਣਾ ਕੇ ਦਾਂਗੀ।
ਹਾਂਜੀ ਹਾਂਜੀ ਮਾਸੀ ਜੀ, ਕੋਈ ਨਹੀਂ, ਮੈਂ ਵੀ ਤੁਹਾਡੇ ਨਾਲ ਹੀ ਜਾਣਾ ਵਾ ਉੱਥੇ, ਤੇ ਫਿਰ ਵੇਖ ਲਾਂਗੇ ਸੂਟ ਕਿਹੜਾ ਲੈਣਾ ਤੇ ਕਿਹੜਾ ਨਹੀਂ।
ਨਹੀਂ ਨਹੀਂ, ਤੂੰ ਆਪਣੀ ਪਸੰਦ ਦੇ ਬਣਾਈ ਪੁੱਤ।
ਚਲੋ ਠੀਕ ਆ ਫਿਰ ਮਾਸੀ ਜੀ, ਤੁਹਾਡੀ ਲਾਗਣ ਤੇ ਆ ਗਈ ਤੁਹਾਡੇ ਘਰ, ਤੇ ਮੈਂ ਹੁਣ ਜਾਵਾਂ, ਤੁਸੀਂ ਕਰਾਓ ਇਹਦੇ ਕੋਲ ਕੰਮ ਕਾਰ।
ਬਹਿ ਜਾ ਬਹਿ ਜਾ, ਜਾਣਾ ਕਿੱਥੇ ਈ? ਵਿਆਹ ਵਾਲਾ ਘਰ ਏ, ਚਾਹ ਪਾਣੀ ਪੀ ਕੇ ਜਾਈ, ਮੂੰਹ ਮਿੱਠਾ ਕਰਕੇ ਜਾਈ। ਜਾ ਅਮਨ, ਚਾਹ ਬਣਾ ਮੇਰਾ ਪੁੱਤ।
ਤੂੰ ਮੇਰੀ ਗੱਲ ਸੁਣ ਲਾ। ਬਹੁਤਾ ਕੁੜੀ ਨੂੰ ਸਤਾ ਨਾ, ਤੂੰ ਮੁੱਕੀਆਂ ਖਾ ਲੈਣੀਆਂ ਉਹਦੇ ਕੋਲੋਂ।
ਉਹ ਨਹੀਂ ਮਾਰਦੀ।
ਚੱਲ ਤੁਸੀਂ ਦੋਵੇਂ ਭਰਾ ਕਰੋ ਗੱਲਾਂ ਤੇ ਮੈਂ ਉਹਨੂੰ ਸਮਾਨ ਦੱਸ ਆਵਾਂ ਕਿੱਥੇ ਕਿੱਥੇ ਪੱਤੀ ਮਿੱਠਾ ਪਿਆ ਹੈ, ਨਾਲੇ ਉਹਦੀ ਕਿੱਟ ਰੱਖ ਆਵਾਂ।
ਦੱਸ ਆ ਦੱਸ।
ਚੱਲ ਇੱਧਰ ਆ ਬਹਿ। ਕਿੱਦਾਂ ਫਿਰ ਮੁੰਡਿਆ, ਚੱਲਣ ਡੀਆਂ ਵਿਆਹ ਦੀਆਂ ਤਿਆਰੀਆਂ?
ਵਿਆਹ ਦੀਆਂ ਤਿਆਰੀਆਂ ਚੱਲੀ ਜਾਣ ਡੀਆਂ ਵਾਂਗੇ।
ਅੱਛਾ, ਚੱਲ ਵਧੀਆ ਆ ਕੇ।
ਹੋਰ ਥੋੜਾ ਬਹੁਤਾ ਲੈ ਆਉਣ ਵਾਲਾ ਰਹਿੰਦਾ ਸਮਾਨ ਸਮੂਨ, ਉਹ ਬਸ ਹੁਣ ਲੈ ਆਉਣਾ। ਅਮਨ ਆ ਗਈ ਆ, ਘਰ ਦਾ ਉਹਨੇ ਸੰਭਾਲ ਲੈਣਾ ਫੇਰ ਇਹ।
ਚੱਲ ਮੈਨੂੰ ਵੀ ਥੋੜਾ ਜਿਹਾ ਉੱਧਰ ਕੰਮ ਵਾ, ਤੇ ਜੇ ਕਿਤੇ ਮੈਂ ਵਿਹਲਾ ਹੋਊਂਗਾ ਤੇ ਮੈਂ ਵੀ ਕੋਈ ਨਹੀਂ ਹੱਥ ਪੱਲਾ ਮਰਵਾਊਂਗਾ ਤੇਰੇ ਨਾਲ। ਹੈਂ।
ਆਹੋ ਚੱਲ ਕੋਈ ਨਹੀਂ, ਆ ਜੀ ਉੱਦਾਂ ਤੂੰ ਵੀ ਟਾਈਮ ਨਾਲ ਹੀ ਆ ਜੀ ਮਾਸੀ ਨੂੰ ਲੈ ਕੇ ਵਿਆਹ।
ਹਾਂ, ਉਹ ਕੋਈ ਗੱਲ ਨਹੀਂ, ਉਹ 2-3 ਦਿਨ ਪਹਿਲਾਂ ਆ ਜਾਂਗੇ।
ਆਹੋ, ਹੁਣ ਫਿਰ ਵਿਆਹ 'ਚ ਪੂਰੇ ਟੌਰ ਮਾਰ ਕੇ ਆਉਣਾ ਵਾ, ਪਤਾ ਲੱਗ ਜੇ ਕਿ ਵਿਆਹ ਵਾਲੇ ਮੁੰਡੇ ਦਾ ਭਰਾ ਆਇਆ।
ਕੋਈ ਗੱਲ ਨਹੀਂ ਵਿੱਕੀ, ਟੌਰ ਜਿੰਨਾ ਨਿਕਲੂਗਾ ਨਾ ਕੱਢੂੰਗਾ। ਬਾਕੀ ਯਾਰ ਮੈਨੂੰ ਤੇ ਹੁਣ ਪਿਛਲੇ ਕੱਪੜਿਆਂ ਨਾਲ ਹੀ ਸਾਰਨਾ ਪੈਣਾ ਵਾ।
ਕਿਉਂ ਪੁਰਾਣਿਆਂ ਨਾਲ ਕਾਹਤੋਂ ਸਾਰਨਾ, ਐਡੇ ਮਾੜੇ ਦਿਨ ਆ ਗਏ ਆ ਤੇਰੇ?
ਉਹ ਨਹੀਂ ਨਹੀਂ ਯਾਰ, ਸੁੱਖ ਨਾਲ ਦਿਨ ਤੇ ਚੰਗੇ ਆਉਣ ਵਾਲੇ ਆ। ਉਹ ਮੈਂ ਨਾ ਯਾਰ ਬਾਹਰ ਦਾ ਕੰਮ ਡਿਆ ਵਾਂ ਬਣਾਉਣਾ।
ਅੱਛਾ,
ਹਾਂ, ਤੇ ਉੱਥੇ ਯਾਰ ਪੈਸੇ ਬੜੇ ਲੱਗ ਗਏ ਆ, 18-20 ਲੱਖ ਲੱਗ ਗਿਆ।
18-20 ਲੱਖ ਕਿਹੜੇ ਮੁਲਕ ਦਾ ਡਿਆ ਬਣਾਉਣ?
ਹੂੰ। ਬਣਾਉਣ ਤੇ ਯਾਰ ਇਟਲੀ ਦਾ ਹੀ ਡਿਆ ਵਾਂ।
ਤੂੰ ਉੱਥੇ ਇੰਨੇ ਪੈਸੇ ਥੋੜੀ ਲੱਗਦੇ ਆ, ਉੱਥੇ ਤਾਂ ਥੋੜਿਆਂ 'ਚ ਵੀ ਬੰਦਾ ਚੱਲ ਜਾਂਦਾ ਉੱਦਾਂ।
ਯਾਰ ਚੱਲ ਜਾਂਦਾ ਵਾ ਥੋੜਿਆਂ 'ਚ, ਪਰ ਉਹ ਕੱਚਿਆਂ 'ਚ ਜਾਂਦਾ ਵਾ। ਬਾਕੀ ਤੈਨੂੰ ਪਤਾ ਹੀ ਆ, ਮੰਮੀ ਮੇਰੀ ਫਿਕਰ ਬੜੀ ਕਰਦੀ ਆ ਮੇਰੀ। ਕੱਲਾ ਕੱਲਾ ਯਾਰ ਮੈਂ ਹੈਗਾ ਵਾਂ। ਉਹਨੂੰ ਬਸ ਇਹ ਆ ਵੀ ਗਾਂਹ ਜਾ ਕੇ ਕੋਈ ਮੈਨੂੰ ਮੈਂ ਅੜ ਨਾ ਜਾਵਾਂ ਕਿਤੇ, ਤੇ ਕਹਿੰਦੀ ਤੂੰ ਇੱਥੋਂ ਹੀ ਕੰਮ ਆਪਣਾ ਪੱਕਾ ਬਣਾ। ਇਹ ਕਰਕੇ ਯਾਰ ਪੈਸੇ ਉੱਥੇ ਜ਼ਿਆਦਾ ਲੱਗ ਗਏ।
ਪੱਕੇ ਪੇਪਰ ਮਿਲ ਜਾਣਗੇ ਨਾ ਉੱਦਾਂ ਤੈਨੂੰ ਇੰਨੇ 'ਚ?
ਮਿਲ ਜਾਣੇ ਆ, ਮੈਂ ਗੱਲ ਕਰ ਲਈ ਸਾਰੀ। ਇਸੇ ਕਰਕੇ ਤੇ ਯਾਰ ਮੈਂ ਹੱਥ ਘੁੱਟਣ ਡਿਆ ਵਾਂ। ਮੈਂ ਕਿਹਾ ਚੱਲ ਜਿਹੜਾ ਬਣਦਾ ਪੱਕਾ ਕੰਮ ਬਣਾ ਹੀ ਲਈਏ।
ਚੱਲ ਸੋਚ ਤੇ ਉੱਦਾਂ ਤੇਰੀ ਵਧੀਆ ਆ, ਪੱਕੇ ਪੇਪਰ ਇੱਥੋਂ ਲੈ ਕੇ ਜਾਏਗਾ ਨਾ, ਟੈਨਸ਼ਨ ਮੁੱਕ ਜਾਂਦੀ ਗਾਂਹ ਦੀ ਵੀ, ਕੰਮ ਮਿਲ ਜਾਂਦਾ।
ਹਾਂ, ਬਸ ਆਹੋ ਗੱਲ ਹੀ ਓ।
ਓਏ ਆ ਭਾਗਵਾਨੇ, ਤੇਰੇ ਪੇਕਿਆਂ ਤੋਂ ਫੋਨ ਆਇਆ ਈ ਓ।
ਹਾਏ, ਸੁਖਵਿੰਦਰ ਦਾ ਫੋਨ ਵਾ, ਗੱਲ ਕਰਨੀ ਹੋਣੀ ਉਹਨਾਂ ਨੇ ਕੋਈ। ਹੈਲੋ, ਸਤਿ ਸ੍ਰੀ ਅਕਾਲ ਸੁਖਵਿੰਦਰ, ਕੀ ਹਾਲ ਚਾਲ ਵਾ? ਠੀਕ ਠਾਕ ਜੇ? ਡਈਆਂ ਜਾਪਦੀਆਂ ਵਿਆਹ ਦੀਆਂ ਤਿਆਰੀਆਂ ਚੱਲਣ? ਹਾਂਜੀ, ਠੀਕ ਠਾਕ ਇੱਥੇ ਵੀ ਸਭ ਵਧੀਆ ਚੱਲਣ ਡਿਆ ਇੱਥੇ ਵੀ। ਨਾ ਨਾ ਸੁਖਵਿੰਦਰ, ਨਾ ਅਸੀਂ ਕੋਈ ਸਲਾਹ ਹੀ ਕੀਤੀ ਆ ਤੇ ਨਾ ਉਹਨਾਂ ਨੇ ਹੀ ਸਾਡੇ ਨਾਲ ਕੋਈ ਆਣ ਕੇ ਤੇ ਗੱਲ ਕੀਤੀ ਆ, ਤੇ ਕੰਮ ਤੁਸੀਂ ਥੱਪਿਆ ਹੀ ਰਹਿਣ ਦਿਓ। ਮੈਂ ਤੇ ਆਨੀ ਆ ਨਾ ਹੀ ਕੋਈ ਛੇੜ ਪਾਓ, ਨਹੀਂ ਕੋਈ ਮਿਲਣੀ ਕਰਨੀ ਤੇ ਨਹੀਂ ਕੋਈ ਨੌਗਾ ਮੰਗਾਉਣਾ। ਚਲੋ ਫਿਰ ਤੁਹਾਡੀ ਮਰਜ਼ੀ ਆ, ਜਿੱਦਾਂ ਤੁਸੀਂ ਕਹੋਗੇ ਤੇ ਮੈਂ ਜਾ ਕੇ ਤੇ ਉਹਨਾਂ ਨਾਲ ਗੱਲ ਕਰ ਲੈਂਦੀ ਆ। ਚੱਲ ਚੰਗਾ ਫਿਰ ਸੁਖਵਿੰਦਰ, ਮੈਂ ਉੱਧਰੋਂ ਹੋ ਕੇ ਆਉਣੀ ਆ ਤੇ ਫੇਰ ਤੈਨੂੰ ਦੱਸਣੀ ਆ। ਮੈਂ ਅੱਧੇ ਕੁ ਘੰਟੇ ਤੱਕ ਫੋਨ ਲਾਉਣੀ ਆ।
ਕੀ ਕਹਿਣ ਡਈ ਸੁਖਵਿੰਦਰ?
ਸੁਖਵਿੰਦਰ ਮੈਨੂੰ ਪੁੱਛਣ ਡਈ ਸੀ ਵੀ ਕਿਹਦੇ ਕਿਹਦੇ ਨੌਗੇ ਚਾਹੀਦੇ ਆ ਤੇ ਕਿਹਦੀ ਕਿਹਦੀ ਮਿਲਣੀ ਕਰਾਉਣੀ ਆ, ਤੇ ਮੈਂ ਕਿਹਾ ਹੁਣ ਸਲਾਹ ਕਰਕੇ ਤੇ ਫਿਰ ਦੱਸਨੇ ਆ, ਤੇ ਤੁਸੀਂ ਦੱਸੋ ਵੀ ਕਿੱਦਾਂ ਹੋਣੀ ਚਾਹੀਦੀ ਆ।
ਵੇਖ ਲਓ ਉਹਨਾਂ ਨੂੰ ਪੁੱਛ ਕੇ ਕੀ ਆਂਦੇ ਆ।
ਉਹਨਾਂ ਨੇ ਕੀ ਆਖਣਾ ਵਾ, ਜਿਨ੍ਹਾਂ ਨੇ ਫੋਨ ਕੀਤਾ ਵਾ ਉਹਨਾਂ ਨੇ ਕੀ ਆਖਣਾ, ਮੈਂ ਉਹਨੂੰ ਦਵਿੰਦਰ ਨੂੰ ਪੁੱਛ ਕੇ ਆਉਣੀ ਆ।
ਦਵਿੰਦਰ ਨੂੰ ਪੁੱਛ ਤੂੰ।
ਆਹ ਵੀ ਕੀ ਆਂਦੀ ਆ।
ਹਾਂ।
ਪੁੱਛ ਆਵਾਂ ਫਿਰ?
ਪੁੱਛ ਆ।
ਅਮਨ, ਨੀ ਅਮਨ।
ਹਾਂਜੀ ਮਾਸੀ ਜੀ।
ਪੁੱਤ, ਆ ਬਾਲਟੀ ਚੌਲਾਂ ਵਾਲੀ ਨਾ ਚੁੱਕ ਕੇ ਤੇ ਉੱਥੇ ਲਿਆ ਤੇ ਉਹ ਵਿੱਚ ਵੰਡ ਜੇ ਚੁਗ ਲਈਏ। ਤੈਨੂੰ ਪਤਾ ਤਾਂ ਹੈ ਡਾਕਟਰਾਂ ਮੈਨੂੰ ਮਨਾ ਕੀਤਾ ਵਾ ਵੀ ਲੈ ਬਾਲਟੀ ਨਹੀਂ ਚੁੱਕਣੀ।
ਕੋਈ ਨਹੀਂ ਮਾਸੀ ਜੀ, ਲੈ।
ਲੱਕ ਨੂੰ ਤੇ ਪੁੱਤਰ ਪੀੜ ਹੁੰਦੀ ਹੈ ਤੇ ਬਾਲਟੀ ਕਿੱਥੋਂ ਚੁੱਕੀ ਜਾਣੀ ਆ। ਇੱਥੇ ਉੱਤੇ ਰੱਖ। ਮੈਂ ਕਿਹਾ ਇੰਨੇ ਕੁ ਪੁੱਤ ਪਹਿਲਾਂ ਚੁਗ ਲਈਏ ਵੀ ਵਿਆਹ ਵਾਲਾ ਘਰ ਏ ਤੇ ਕੋਈ ਨਾ ਕੋਈ ਭੈਣ ਭਰਾ ਤੁਰਿਆ ਰਹਿੰਦਾ ਤੇ ਛੇਤੀ ਨਾਲ ਬਣਾਉਣੇ ਪੈਂਦੇ ਨੇ, ਤੇ ਦੂਜੇ ਫਿਰ ਬਾਅਦ ਚ ਲਾਗਣਾ ਕੋਲੋਂ ਚੁਕਾ ਲਾਂਗੇ।
ਆਹ ਕੋਈ
ਚੱਲ ਥੋੜੇ ਹੀ ਪਾ।
ਲਿਆਵਾਂ ਮੈਂ ਵੀ ਪਰਾਤ, ਚੁਗਾਵਾਂ ਨਾਲ?
ਲੈ ਆ ਉੱਥੋਂ ਥਾਲੀ ਲੈ ਆ, ਛੇਤੀ ਹੋ ਜਾਏਗੀ।
ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ। ਧੀ ਰਾਣੀ ਆਈ ਆ?
ਹਾਂਜੀ ਹਾਂਜੀ।
ਚੱਲ ਵਧੀਆ ਹੋ ਗਿਆ, ਲਾਗੋਂ ਕੰਮ ਧੰਦਾ ਕਰਾਏਂਗੀ।
ਹਾਂਜੀ।
ਵਿਆਹ ਦਾ ਕੰਮ।
ਬੀਬੀ ਜੀ?
ਨਹੀਂ, ਪਾਣੀ ਨਹੀਂ ਪੁੱਤ ਮੈਂ ਪੀਣਾ। ਬਹਿ ਜਾ, ਆ ਜਾ ਤੂੰ। ਹੋਰ ਸੁਣਾ, ਚੌਲ ਚੁਗਣ ਡਏ ਹੋ?
ਹਾਂਜੀ, ਮੈਂ ਕਿਹਾ ਭੈਣ ਜੀ ਚੌਲ ਹੀ ਚੁਗ ਲਈਏ।
ਤੇ ਲਾਗਣ ਕੋਈ ਡਾਹ ਲੈਣੀ ਸੀ।
ਲਾਗਣ ਫਿਰ ਬਾਅਦ ਚ ਡਾਵਾਂਗੇ ਲਾਗੇ ਜੀ। ਤੇ ਇਹ ਹੁਣ ਮੈਂ ਇਸੇ ਮਾਰੇ ਤੇ ਕੁੜੀ ਨੂੰ ਸੱਦਿਆ ਜੇ। ਤੁਹਾਨੂੰ ਪਤਾ ਮੇਰੇ ਕੋਲ ਕੰਮ ਤੇ ਆਪ ਕੋ ਹੁੰਦਾ ਨਹੀਂ, ਤੇ ਇਹ ਕੁੜੀ ਵਾਹਵਾ ਕੰਮ ਨੂੰ ਹੁਸ਼ਿਆਰ ਏ।
ਨਹੀਂ ਚੱਲ ਵਧੀਆ ਵਾ ਕਿ ਨਿਆਣੇ ਭੱਜ ਨੱਠ ਕੇ ਕਰ ਲੈਂਦੇ ਆ।
ਨਹੀਂ ਨਹੀਂ, ਸਾਰਾ ਕਰ ਲੈਂਦੀ ਜੇ ਭੈਣ ਜੀ। ਅਜੇ ਘੜੀ ਕੁ ਹੋਈ ਆਈ ਨੂੰ, ਤੇ ਇੰਨੇ ਕੁ ਟਾਈਮ ਵਿੱਚ ਨਾ ਭੈਣ ਜੀ ਅਸੀਂ ਕਿੰਨੇ ਕੰਮ ਨਿੱਕੇ ਨਿੱਕੇ ਕਰ ਲਏ ਨੇ।
ਮਾਸੀ ਜੀ, ਚਾਹ ਬਣਾ ਲਿਆਵਾਂ ਫਿਰ?
ਨਹੀਂ ਪੁੱਤ, ਚਾਹ ਨੀ ਗੀ ਪੀਣੀ। ਵੇਖ ਕਿੰਨੀ ਸਿਆਣੀ ਕੁੜੀ ਆ, ਪਹਿਲਾਂ ਪਾਣੀ ਵੀ ਪੁੱਛਿਆ ਆਪਣੇ ਆਪ ਤੇ ਹੁਣ ਆਂਦੀ ਮੈਂ ਚਾਹ ਬਣਾ ਲਿਆਵਾਂ। ਇੱਥੋਂ ਪਤਾ ਲੱਗਦਾ ਈ ਓ ਧੀਆਂ ਪੁੱਤਾਂ ਦਾ ਵੀ ਸਿਆਣਾ ਕੀ ਕਿੰਨੀ ਝੰਡੀ ਆ, ਕੰਮ ਆਪਣੇ ਆਪ ਹੀ ਵੇਖ ਲਾ ਕਰੀ ਜਾਂਦੀ ਤੇ ਚਾਹ ਵੀ ਆਪਣੇ ਆਪ ਹੀ ਪੁੱਛ ਲਈ ਓ ਵੀ ਮੈਂ।
ਸਾਰਾ ਕੰਮ ਭੈਣ ਜੀ ਕਰ ਲੈਂਦੀ ਏ, ਦੱਸਣ ਦੀ ਲੋੜ ਹੀ ਨਹੀਂ। ਇਹ ਸਗੋਂ ਮੈਨੂੰ ਆਪ ਆਖਣ ਡਈ ਜਦੋਂ ਦੀ ਆਈ ਏ, ਮਾਸੀ ਆਹ ਵੀ ਕੰਮ ਕਰ ਲਈਏ, ਆਹ ਵੀ ਕੰਮ ਕਰ ਲਈਏ। ਤੇ ਤੁਹਾਨੂੰ ਪਤਾ ਤਾਂ ਹੈ, ਲੱਕ ਨਾਲ ਮੇਰੇ ਕੋਲ ਤਾਂ ਕੋਈ ਕੰਮ ਹੁੰਦਾ ਨਹੀਂ। ਨਹੀਂ ਤਾਂ ਜੀਤਾ ਨੂੰ ਵਕਤ ਪੈਣਾ ਸੀ, ਨੀ ਜੀਤਾ ਆਈ ਆਹ ਕਰ ਲੈ, ਨੀ ਜੀਤਾ ਆਈ ਇਹ ਕਰ ਲੈ। ਤੇ ਹੁਣ ਮੈਨੂੰ ਸੁੱਖ ਭੈਣ ਜੀ ਹੋ ਗਿਆ ਜੀ ਦਾ।
ਨਹੀਂ, ਵਧੀਆ ਹੋ ਗਿਆ। ਹੁਣ ਰੱਖਿਓ, ਹੁਣ ਜਾਣ ਨਾ ਦਿਓ, ਵਿਆਹ ਤੱਕ ਇੱਥੇ ਹੀ ਰੱਖਿਓ।
ਨਹੀਂ ਨਹੀਂ, ਇੱਥੇ ਹੀ ਰੱਖਾਂਗੀ।
ਆਹੋ। ਦਵਿੰਦਰ, ਮੈਂ ਤੇਰੇ ਵੱਲ ਇਸ ਕੰਮ ਆਈ ਹਾਂ ਵੀ ਮੇਰੇ ਭਰਾ ਭਰਜਾਈ ਦਾ ਫੋਨ ਆਇਆ ਸੀ ਤੇ ਉਹ ਆਂਦੇ ਵੀ ਪੁੱਛ ਕੇ ਦੱਸੋ ਮਿਲਣੀਆਂ ਦਾ, ਨੌਗਿਆਂ ਦਾ, ਸਾਰਾ ਸਾਨੂੰ ਦੱਸੋ। ਹੁਣ ਤੂੰ ਦੱਸ ਵੀ ਕਿਹਦੀ ਕਿਹਦੀ ਮਿਲਣੀ ਕਰਾਉਣੀ ਆ ਤੇ ਕਿਹਦੇ ਕਿਹਦੇ ਨੌਗੇ ਮੰਗਾਉਣੇ ਆ।
ਨਾ ਨਾ ਭੈਣ ਜੀ, ਮੈਨੂੰ ਨਾ ਇਹਨਾਂ ਕੰਮਾਂ 'ਚ ਪਾਓ ਤੇ ਨਾ ਮੈਨੂੰ ਪੁੱਛਿਆ ਕਰੋ ਇਹੋ ਜਿਹੇ ਕੰਮ। ਜਿਨ੍ਹਾਂ ਨੇ ਧੀ ਦੇਤੀ, ਉਹਨਾਂ ਪਿੱਛੇ ਕੀ ਰੱਖ ਲਿਆ ਵਾ? ਇਹੋ ਜਿਹੀਆਂ ਗੱਲਾਂ ਸੁਣ ਕੇ ਤੇ ਮੇਰਾ ਤੇ ਸਰੀਰ ਹੀ ਕੰਬਣ ਡੈ ਪੈਂਦਾ ਵੀ ਅਗਲਾ ਕੀ ਸੋਚੂਗਾ ਵੀ ਮੂੰਹ ਪਾੜ ਕੇ ਤੇ ਮਿਲਣੀਆਂ ਤੇ ਨੌਗੇ ਮੰਗਣ ਡੈ ਪਈ ਏ। ਸੱਚ ਪੁੱਛੋ ਨਾ ਤੇ ਮੈਨੂੰ ਤੇ ਸ਼ਰਮ ਹੀ ਆ ਗਈ ਆ ਗੱਲ ਸੁਣ ਕੇ।
ਇਹਦੇ ਵਿੱਚ ਸ਼ਰਮ ਵਾਲੀ ਕਿਹੜੀ ਗੱਲ ਵਾ? ਇਹ ਰੀਤੀ ਰਿਵਾਜ ਬਣੇ ਹੀ ਆ, ਇਹ ਸ਼ੁਰੂ ਤੋਂ ਹੀ ਬਣੇ ਆਏ ਆ। ਤੇ ਜਿਹੜਾ ਕੋਈ ਕਰਦਾ ਵਾ ਉਹਨੂੰ ਕਰਨ ਦੋ, ਜਿਹੜਾ ਨਹੀਂ ਕਰਦਾ ਕਰਨ ਜੋਗਾ ਉਹਨੇ ਤੇ ਨਹੀਂ ਕਰਨੀਆਂ ਮਿਲਣੀਆਂ। ਦਵਿੰਦਰ, ਮੈਨੂੰ ਤੇ ਤੇਰਾ ਪਹਿਲਾਂ ਹੀ ਪਤਾ ਸੀ ਵੀ ਤੇਰੀ ਕੋਈ ਮੰਗ ਨਹੀਂ ਹੈਗੀ। ਮੈਂ ਉਹਨਾਂ ਨੂੰ ਆਖਿਆ ਵੀ ਹੈਗਾ ਸੀ, ਪਰ ਉਹ ਆਂਦੇ ਵੀ ਸਾਡੀ ਇਕੱਲੀ ਇਕੱਲੀ ਧੀ ਆ, ਅਸੀਂ ਰੀਤੀ ਰਿਵਾਜ ਸਾਰੇ ਹੀ ਕਰਨੇ ਆ।
ਚਲੋ ਠੀਕ ਆ ਫਿਰ ਭੈਣ ਜੀ, ਜੇ ਉਹ ਕਹਿੰਦੇ ਨੇ ਵੀ ਅਸੀਂ ਰੀਝਾਂ ਪੂਰੀਆਂ ਕਰਨੀਆਂ ਤੇ ਉਹਨਾਂ ਨੂੰ ਫਿਰ ਕਰ ਲੈਣ ਦਿਓ। ਤੇ ਅੱਗੋਂ ਤੁਸੀਂ ਸਿਆਣੇ ਹੀ ਹੋ, ਤੁਹਾਨੂੰ ਪਤਾ ਹੀ ਏ ਵੀ ਕਿਹੜਾ ਕਿਹੜਾ ਨੌਗਾ ਹੈ ਤੇ ਕਿਹੜਾ ਬਣਦਾ ਤੇ ਕਿਹੜਾ ਲਿਆਉਣਾ ਹੈ, ਕਿਹੜੀ ਮਿਲਣੀ ਕਰਨੀ ਹੈ, ਉਹ ਤੁਹਾਨੂੰ ਸਾਰਾ ਹੀ ਪਤਾ ਤੇ ਤੁਸੀਂ ਆਪੇ ਹੀ ਕਰ ਲਓ ਜਿਸ ਤਰ੍ਹਾਂ ਕਰਨਾ ਜੀ, ਮੈਨੂੰ ਨਹੀਂ ਜੇ ਪਤਾ।
ਚੱਲ ਮੈਂ ਆਪਣੇ ਹਿਸਾਬ ਨਾਲ ਉਹਨਾਂ ਨੂੰ ਕਹਿ ਦਿੰਨੀ ਆ, ਮੇਨ ਮੇਨ ਬਣਾ ਲੈਣਗੇ, ਜਿੰਨੇ ਜੀ ਥੋੜੇ ਹੋਣਗੇ ਨਾ ਓਨੇ ਵਧੀਆ ਬਣ ਜਾਣਗੇ ਨੌਗੇ।
ਮੈਂ ਤੇ ਭੈਣ ਜੀ ਫਿਰ ਸਾਰੇ ਰਿਸ਼ਤੇਦਾਰ ਹੁੰਦੇ ਨੇ।
ਚਲਾਕ ਵੇਖ ਕਿੱਡੀ ਆ, ਨਾ ਨਾ ਵੀ ਕਰੀ ਜਾਂਦੀ ਆ ਤੇ ਬਾਤਾਂ ਜਿਹੀਆਂ ਵੀ ਪਾਈ ਜਾਂਦੀ ਆ।
ਨਹੀਂ ਨਹੀਂ ਭੈਣ ਜੀ, ਮੈਂ ਕਿਹੜਾ ਇੱਥੇ ਦੋ ਤਿੰਨ ਮੁੰਡੇ ਵਿਆਹੁਣੇ, ਕੱਲਾ ਹੀ ਕੱਲਾ ਤੇ ਮੇਰਾ ਮੁੰਡਾ, ਮੈਂ ਤਾਂ ਤਾਂ ਹੱਸਣ ਡਈ ਹਾਂ।
ਕੋਈ ਗੱਲ ਨਹੀਂ, ਸਿਆਣੀ ਮੈਂ ਵੀ ਬੜੀ ਆ।
ਮਾਸੀ ਜੀ, ਇਸ ਹਿਸਾਬ ਨਾਲ ਤੇ ਫਿਰ ਜਿਹੜੇ ਜਿੱਦਾਂ ਵਿੱਕੀ ਵੀਰ ਦੀਆਂ ਭੂਆ ਦੀਆਂ ਕੁੜੀਆਂ ਵਾ, ਮਾਮੇ ਦੀਆਂ ਕੁੜੀਆਂ ਵਾ, ਉਹਨਾਂ ਦੇ ਵੀ ਨੌਗੇ ਆਉਣਗੇ?
ਨਹੀਂ ਨਹੀਂ ਪੁੱਤਰ, ਉਹਨਾਂ ਦੇ ਨੌਗੇ ਨਹੀਂ ਆਉਣੇ। ਨੌਗੇ ਹੁੰਦੇ ਨੇ ਮਾਸੀਆਂ ਦੇ, ਮਾਮੀਆਂ ਹੋਈਆਂ ਜਾਂ ਭੂਆ ਘਰ ਦੀਆਂ ਧੀਆਂ ਹੁੰਦੀਆਂ ਜਾਂ ਜੇ ਸਕੀਆਂ ਭੈਣਾਂ ਹੋਣ ਉਹਨਾਂ ਦੇ ਆਉਂਦੇ ਨੌਗੇ।
ਮਾਸੀ ਜੀ, ਇਸ ਹਿਸਾਬ ਨਾਲ ਫਿਰ ਮੇਰਾ ਨਹੀਂ ਨੌਗਾ ਆਉਣਾ?
ਨਹੀਂ ਧੀਏ, ਆਉਣਾ ਤੇਰਾ ਵੀ।
ਲੈ ਮਾਸੀ ਜੀ, ਉੱਦਾਂ ਤੁਸੀਂ ਕਹਿੰਦੇ ਰਹਿੰਦੇ ਆ ਤੂੰ ਵਿੱਕੀ ਦੀ ਭੈਣ ਵਾ, ਭੈਣ ਵਾ, ਮੈਂ ਹੁਣ ਕੰਮ ਵੀ ਇੱਥੇ ਵੇਖੋ ਪਹਿਲਾਂ ਕਰਾਉਣ ਆਈ ਆ। ਇੱਦਾਂ ਤੇ ਫਿਰ ਮੈਨੂੰ ਤੁਸੀਂ ਦੂਜਿਆਂ ਨਾਲ ਹੀ ਰਲਾਤਾ, ਮੇਰਾ ਤੇ ਨੌਗਾ ਬਣਦਾ ਵਾ।
ਉਹ ਗੱਲ ਤੇਰੀ ਠੀਕ ਹੈ ਧੀਏ, ਹੁਣ ਤੇਰੇ ਸਾਹਮਣੇ ਹੀ ਉਹਨੂੰ ਮੈਂ ਕਹਿ ਤਾ ਏ ਵੀ ਜੋ ਕਰਨਾ ਤੁਸੀਂ ਕਰ ਦਿਓ, ਤੇ ਹੁਣ ਉਹਨੂੰ ਮੈਂ ਕਹਿੰਦੀ ਚੰਗੀ ਲੱਗਾਂਗੀ ਵੀ ਇੱਕ ਕੁੜੀ ਦਾ ਵੀ ਸੂਟ ਮੰਗਾਉਣਾ। ਤੇ ਰਹੀ ਗੱਲ ਸੂਟ ਦੀ, ਉਹ ਸੂਟ ਤੈਨੂੰ ਮੈਂ ਆਪ ਬਣਾ ਦਾਂਗੀ, ਜਿਹੋ ਜਿਹਾ ਤੂੰ ਆਖੇਂਗੀ ਨਾ ਉਹੋ ਜਿਹਾ ਸੂਟ ਬਣਾ ਦੀ, ਭਾਵੇਂ 2000 ਦਾ ਬਣਾ ਲਈ ਤੇ ਭਾਵੇਂ 3 ਦਾ ਬਣਾ ਲਈ।
ਮਾਸੀ, ਗੱਲ 3-5 ਹਜ਼ਾਰ ਵਾਲੇ ਸੂਟ ਦੀ ਨਹੀਂ ਆ, ਗੱਲ ਤੇ ਨੋਗੇ ਦੀ ਆ, ਤੇ ਜਿਹੜੀ ਟੋਰ ਉਹ ਨੋਗੇ ਨਾਲ ਬੰਨੀ ਆ ਨਾ, ਉਹ ਤੇ ਤੁਹਾਡੇ 10,000 ਵਾਲੇ ਸੂਟ ਨਾਲ ਨਹੀਂ ਬੰਨੀ।
ਚੱਲ ਠੀਕ ਹੈ ਫਿਰ, ਮੈਂ ਕਿਸੇ ਤਰੀਕੇ ਜਿਹੇ ਨਾਲ ਕਰਾਂਗੀ ਉਹਦੇ ਨਾਲ ਗੱਲ। ਤੇ ਆਹ ਤੂੰ ਚੌਲ ਫੜ ਤੇ ਅੰਦਰ ਰੱਖ ਇਹਨਾਂ ਨੂੰ। ਆਏ ਨੀ।
ਆ ਗਈ ਆ?
ਆ ਗਈ ਆ।
ਕੀ ਕਹਿੰਦੀ ਸੀ?
ਕਹਿੰਦੀ ਕੀ ਆ, ਉਹ ਆਂਦੀ ਵੀ ਆਪਣੀ ਮਰਜ਼ੀ ਕਰੋ, ਅਸੀਂ ਨਹੀਂ ਕੁਛ ਕਹਿਣਾ। ਹਾਂ ਦਿਓ ਹਾਂ ਫੋਨ, ਮੈਂ ਸੁਖਵਿੰਦਰ ਨੂੰ ਲਾਵਾਂ ਭਲਾ।
ਹੈਲੋ।
ਹਾਂਜੀ ਸੁਖਵਿੰਦਰ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਭੂਆ ਜੀ, ਮੈਂ ਸੰਦੀਪ ਬੋਲਣ ਡਈ ਆ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਸੰਦੀਪ?
ਹਾਂਜੀ, ਠੀਕ ਠਾਕ ਭੂਆ ਜੀ, ਤੁਸੀਂ ਸੁਣਾਓ?
ਆਪਣੇ ਵੀ ਠੀਕ ਆ, ਵਧੀਆ ਵਾ।
ਹਾਂਜੀ, ਤੇ ਉਹ ਮੰਮੀ ਹੁਣੀ ਤੇ ਘਰ ਨਹੀਂ ਹੈਗੇ, ਉਹ ਤੇ ਕਿਤੇ ਗਏ ਆ ਮੰਮੀ ਡੈਡੀ ਦੋਵੇਂ।
ਉਹ ਕਿੱਥੇ ਗਏ? ਕਿਤੇ ਕੰਮ ਗਏ ਆ?
ਹਾਂਜੀ, ਕੰਮ ਗਏ ਆ ਤੇ ਨਾਲੇ ਆਪਣਾ ਫੋਨ ਵੀ ਉਹ ਘਰੇ ਹੀ ਛੱਡ ਗਏ ਆ ਤੇ ਤੁਸੀਂ ਕੋਈ ਕੰਮ ਕਰਨਾ ਕਹਿਣਾ?
ਮੈਂ ਇਹੋ ਕਰਨੀ ਸੀ ਨੌਗਿਆਂ ਦੀ ਤੇ ਮਿਲਣੀਆਂ ਦੀ ਗੱਲ।
ਅੱਛਾ ਅੱਛਾ, ਇਹ ਏਦਾਂ ਕਰੋ ਭੂਆ ਜੀ, ਮੈਨੂੰ ਤੇ ਚਲੋ ਇਹਨਾਂ ਗੱਲਾਂ ਦਾ ਪਤਾ ਨਹੀਂ ਆ, ਤੇ ਤੁਸੀਂ ਨਾ ਘਰੇ ਆਓ, ਘਰੇ ਵੀ ਇੱਕ ਕੰਮ ਆ ਤੁਹਾਡੇ ਲਈ ਬੜਾ ਵੱਡਾ, ਤੇ ਨਾਲੇ ਤੁਸੀਂ ਇੱਥੇ ਆ ਕੇ ਮੰਮੀ ਡੈਡੀ ਨਾਲ ਗੱਲ ਕਰ ਲਿਓ ਜਿਹੜੀ ਵੀ ਨੌਂਗਿਆਂ ਤੇ ਮਿਲਣੀਆਂ ਦੀ ਕਰਨੀ ਹੋਏਗੀ, ਤੇ ਜਿਹੜਾ ਕੰਮ ਇੱਥੇ ਵਾਲਾ ਨਾ ਉਹ ਵੀ ਤੁਹਾਨੂੰ ਕੱਢਣਾ ਹੀ ਪੈਣਾ ਵਾ ਤੇ ਜ਼ਰੂਰੀ ਆਉਣਾ ਪੈਣਾ ਵਾ।
ਉਹ ਕਿਹੜਾ ਜ਼ਰੂਰੀ ਕੰਮ ਵਾ?
ਤੁਸੀਂ ਇੱਥੇ ਆਓ, ਤੁਹਾਨੂੰ ਇੱਥੇ ਆਉਂਗੇ ਤੇ ਫੇਰ ਹੀ ਦੱਸਦੇ ਆ, ਫੋਨ ਤੇ ਨੀ ਤੁਹਾਨੂੰ ਸਮਝ ਲੱਗਣੀ।
ਚੱਲ ਠੀਕ ਵਾ, ਆ ਜੰਨੇ ਫਿਰ। ਚੰਗਾ।
ਕਾਹਤੋਂ ਸੱਦਣ ਡਏ ਸੀ?
ਮੈਨੂੰ ਕੀ ਪਤਾ, ਹੁਣ ਤੁਸੀਂ ਵੀ ਤਾਂ ਲਾਗੇ ਸੁਣਨ ਹੀ ਡਏ ਸੀ ਤੇ ਉਹ ਆਖਣ ਡਏ ਵੀ ਜ਼ਰੂਰੀ ਕੰਮ ਵਾ, ਸੁਖਵਿੰਦਰ ਤੇ ਘਰ ਨਹੀਂ, ਸੰਦੀਪ ਨੇ ਗੱਲ ਕੀਤੀ ਆ ਤੇ ਆਂਦੇ ਵੀ ਤੁਹਾਨੂੰ ਗੇੜਾ ਮਾਰਨਾ ਹੀ ਪੈਣਾ ਵਾ, ਤੇ ਚਲੋ ਫਿਰ ਘੜੀ ਕੁ ਹੋ ਹੀ ਆਉਂਦੇ ਆ। ਨਾਲੇ ਇਹੋ ਜਿਹੀਆਂ ਗੱਲਾਂ ਫੋਨਾਂ ਤੇ ਥੋੜੀਆਂ ਹੁੰਦੀਆਂ ਵਾ।
ਚਲੋ ਅਸੀਂ ਜਾਣਾ ਹੀ ਪੈਣਾ ਵਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਵਾ?
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਦਿਲਬਾਗ ਸਿਆਂ?
ਸਤਿ ਸ੍ਰੀ ਅਕਾਲ ਸੁਖਵਿੰਦਰ, ਹੋਰ ਸੁਣਾ, ਠੀਕ
ਠੀਕ ਠਾਕ ਜੀ। ਆ ਜਾਓ,
ਠੀਕ ਠਾਕ।
ਠਾਕ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ
ਆ ਜਾਓ
ਬੈਠੋ।
ਭਾਜੀ ਜੀ, ਇੱਥੇ ਆਓ ਭੈਣ ਜੀ,
ਕੋਈ ਗੱਲ ਨਹੀਂ, ਇੱਥੇ ਬੈਠੀ ਮੈਂ।
ਇੱਥੇ ਤੁਸੀਂ ਆਓ।
ਇੱਥੇ ਆ ਜਾ ਦਿਲਬਾਗ।
ਹੋਰ ਸੁਣਾਓ, ਕੀ ਹਾਲ ਚਾਲ ਹੈ?
ਠੀਕ ਠਾਕ ਵਧੀਆ। ਕਰ ਲਿਆ ਵਿਹੜਾ ਪੱਧਰਾ?
ਆਹੋ, ਵਿਹੜਾ ਕਰ ਲਿਆ, ਇਸ ਕਰਕੇ ਵੀ ਪੈਲਸ ਪੂਲਸ ਦਾ ਤਾਂ ਕੋਈ ਪ੍ਰੋਗਰਾਮ ਨਹੀਂ ਬਣ ਰਿਹਾ।
ਹਾਂ।
ਇਹ ਕਰਕੇ ਤਾਂ ਹੁਣ ਸੋਚਿਆ ਵੀ ਚਲੋ ਇਹਨੂੰ ਹੀ ਪੱਧਰਾ ਕਰੀਏ ਓਨਾ ਚਿਰ।
ਅੱਛਾ, ਨਹੀਂ ਲੱਭਾ ਕੋਈ ਪੈਲਸ?
ਕੋਈ ਨਹੀਂ ਲੱਭਾ, ਪੈਸੇ ਵੀ ਵੱਧ ਕਹਿਣ ਡਏ ਆ।
ਥੋੜੇ।
ਦਿਨ ਥੋੜੇ ਆ ਨਾ, ਥੋੜਿਆਂ ਦਾ ਕਰਕੇ ਨਹੀਂ ਲੱਭਦੀ।
ਦਿਨ ਥੋੜ੍ਹੇ ਆ ਤੇ ਵੱਧ ਪੈਸੇ ਵੀ ਆਖ ਦਿੱਤੇ, ਵੀ ਕੋਈ ਗੱਲ ਨਹੀਂ ਬਣ ਰਹੀ। ਕਵਲ ਵਿਚਾਰਾ ਵੀ ਇਸੇ ਕੰਮ 'ਚ ਭੱਜਾ ਫਿਰਨ ਡਿਆ।
ਅੱਛਾ, ਕਵਲ ਗਿਆ ਵਾ?
ਹਾਂਜੀ,
6-6 ਮਹੀਨੇ ਤੋਂ ਲੋਕੀ ਪਹਿਲਾਂ ਪੈਲਸ ਕਰਦੇ ਨੇ ਤੇ ਪੈਰ ਤੇ ਕਿੱਥੋਂ ਪੈਲਸ ਮਿਲਣਾ?
ਆਹੋ, ਮੈਂ ਪੁੱਛ। ਹਾਂ ਹਾਂ, ਨਹੀਂ ਲੱਭਦਾ ਪੈਲਸ। ਤੇ ਸੰਦੀਪ ਕਰਨ ਡਈ ਆ?
ਉਹ ਵੀ ਇਦਾਂ ਕਰਦੇ ਆ ਆਪਣੇ ਕੰਮ ਕਾਰ।
ਇੱਥੇ ਡਈ ਸਬਜ਼ੀ ਭਾਜੀ ਬਣਾਉਣ।
ਅੱਛਾ, ਚਲੋ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨੀ ਗਾ ਪੀਣਾ।
ਠੀਕ ਆ।
ਹੋਰ ਫੇਰ ਭੂਆ ਜੀ, ਜੀਤਾਂ ਦੀਦੀ ਨੂੰ ਹੀ ਲਈ ਆਉਂਦੇ, ਉਹ ਵੀ ਮਿਲ ਗਿਲ ਜਾਂਦੇ ਸਾਨੂੰ।
ਜੀ ਤਾਂ ਵੀ ਏਦਾਂ ਹੀ ਡਈ ਓ ਤਿਆਰੀਆਂ ਬਿਆਰੀਆਂ ਕਰਨ, ਆਪਣੇ ਸੂਟ ਬੂਟ ਸੀਣ ਡਈ ਆ, ਉਹ ਡਈ ਤਿਆਰ ਕਰਨ ਜਿਹੜੇ ਕੰਮ ਵਾ ਕੁੜੀਆਂ ਦੇ।
ਠੀਕ।
ਨਾਲੇ ਸੁਖਵਿੰਦਰ, ਮੈਂ ਤੇ ਤੁਹਾਡੇ ਨਾਲ ਫੋਨ ਤੇ ਹੀ ਗੱਲ ਕਰ ਲੈਣੀ, ਮਿਲਣੀਆਂ ਦੀ ਵੀ ਤੇ ਨੌਗਿਆਂ ਦੀ ਵੀ। ਇਹ ਸੰਦੀਪ ਆਂਦੀ ਵੀ ਤੁਸੀਂ ਇੱਥੇ ਆਓ, ਤੁਹਾਡੇ ਨਾਲ ਜ਼ਰੂਰੀ ਕੰਮ ਵਾ। ਐਡਾ ਕਿਹੜਾ ਜ਼ਰੂਰੀ ਕੰਮ ਸੀ ਜਿਹੜਾ ਤੁਸੀਂ ਮੈਨੂੰ ਸੱਦਿਆ ਵਾ?
ਭੈਣ ਜੀ, ਜ਼ਰੂਰੀ ਕੰਮ ਬੜਾ ਸੀਗਾ। ਤੁਹਾਡੀ ਛੋਟੀ ਭੈਣ ਨੇ ਬੜਾ ਖਲਾਰਾ ਪਾਇਆ ਵਾ।
ਹਾਏ ਹਾਏ, ਉਹਨੇ ਖਲਾਰਾ ਪਾਇਆ? ਉਹਨੇ ਕਾਹਦਾ ਖਲਾਰਾ ਪਾਤਾ ਵਾ?
ਉਹਨੇ ਖਲਾਰਾ ਕੀ, ਤੁਸੀਂ ਰਿਸ਼ਤਾ ਲੈ ਗਏ ਤੇ ਉਹ ਹੋਰ ਪਾਸੇ ਰਿਸ਼ਤਾ ਦੱਸਣ ਡਈ ਆ, ਤੇ ਉਹ ਤੁਹਾਡੇ ਤੇ ਵੀ ਨਾਰਾਜ਼ ਆ ਤੇ ਮੇਰੇ ਤੇ ਵੀ ਨਾਰਾਜ਼ ਆ। ਪੁੱਛੋ ਇਹਨਾਂ ਨੂੰ।
ਤੇ ਪਹਿਲਾਂ ਉਹ ਸੁੱਤੀ ਸੀਗੀ, ਪਹਿਲਾਂ ਨਾ ਉਹਨੂੰ ਚੇਤਾ ਆਇਆ? ਜਦੋਂ ਮੈਂ ਰਿਸ਼ਤਾ ਲੈ ਗਈ ਤੇ ਉਦੋਂ ਉਹਨੂੰ ਵੀ ਚੇਤਾ ਆ ਗਿਆ।
ਉਹਨੇ ਤੇ ਬਹੁਤ ਵੱਡਾ ਖਲਾਰਾ ਪਾਇਆ ਤੇ ਅਸੀਂ ਤੇ ਆਪਣੇ ਲੋਕ ਗਏ ਉਹਨੂੰ ਘਰ ਡੱਬਾ ਦੇਣ ਤੇ ਉਹ ਬੜੀ ਖੁਸ਼ ਵੀ ਮੈਂ ਇੱਕ ਤੁਹਾਨੂੰ ਖੁਸ਼ੀ ਦੀ ਗੱਲ ਦੱਸਣੀ ਆ। ਅਸੀਂ ਕਿਹਾ ਦੱਸ ਤੂੰ ਵੀ ਜਿਹੜੀ ਦੱਸਣੀ ਆ।
ਅੱਛਾ,
ਤੇ ਜਦੋਂ ਗੱਲ ਦੱਸੀ ਤੇ ਸਾਨੂੰ ਦੇ ਨਾਲ ਹੀ ਇਦਾਂ ਹੋ ਗਿਆ ਵੀ ਇਹ ਕੀ ਬਣ ਗਿਆ। ਅਸੀਂ ਕਿਹਾ ਵੀ ਉਹ ਤਾਂ ਗੱਲ ਸਾਡੀ ਤੇ ਪਹਿਲੋਂ ਭੈਣ ਜੀ ਨਾਲ ਹੋ ਗਈ ਆ, ਅਸੀਂ ਮੈਂ ਤਾਂ ਉੱਧਰ ਹਾਂ ਕਰ ਦਿੱਤੀ ਆ।
ਦੱਸੇ ਪੁੱਛੇ ਤੋਂ ਬਗੈਰ ਹੀ ਹਾਂ ਕਰ ਦਿੱਤੀ
ਨਹੀਂ
ਅਸੀਂ ਕਿਹਾ ਵੀ ਤੂੰ ਆਪਣੇ ਆਪ ਹਾਂ ਕਿੱਦਾਂ ਕਰ ਦਿੱਤੀ, ਤੂੰ ਪਹਿਲਾਂ ਸਾਨੂੰ ਤੇ ਪੁੱਛ।
ਉੱਥੇ।
ਤੁਹਾਨੂੰ ਪੁੱਛੇ ਤੋਂ ਬਗੈਰ ਹੀ ਉਹਨੇ ਹਾਂ ਕਰਤੀ।
ਸਾਨੂੰ ਪੁੱਛੇ ਤੋਂ ਬਗੈਰ ਹੀ ਹਾਂ ਕਰ ਦਿੱਤੀ।
ਆਹ ਕੋਈ ਗੱਲਾਂ ਚੋਂ ਗੱਲ ਵਾ?
ਕਹਿੰਦੇ ਮੈਨੂੰ ਬੜਾ ਮਾਣ ਸੀ ਤੁਹਾਡੇ ਤੇ, ਤੇ ਮੈਂ ਤੇ ਆਪਣੀ ਭਤੀਅ ਦੀ ਹਾਂ ਕਰ ਦਿੱਤੀ ਆ, ਜਿੱਥੇ ਮੈਂ ਦੱਸ ਪਾਈ ਉੱਥੇ ਰਿਸ਼ਤਾ ਹੋਣਾ ਚਾਹੀਦਾ। ਮੈਂ ਕਿਹਾ ਉੱਥੇ ਕਿੱਦਾਂ ਹੋ ਜੇ, ਹੁਣ ਵੱਡੀ ਭੈਣ ਨੇ ਰਿਸ਼ਤਾ ਚਾਣ ਚੱਕ ਮੰਗਿਆ ਵਾ, ਰਿਸ਼ਤਾ ਤੇ ਹੁਣ ਮੈਂ ਕਿਹਾ ਉੱਥੇ ਹੀ ਹੋਣਾ ਵਾ। ਉਹਨੇ ਤੇ ਬੜਾ ਕੁਛ ਕੀਤਾ ਕਿ
ਹੁਣ ਅਸੀਂ ਆਏ ਹਾਂ ਸਾਰੇ ਟੱਬਰ ਨੂੰ ਬਾਲ ਕੇ ਸਲਾਹ ਕਰਕੇ ਫੇਰ ਅਸੀਂ ਰਿਸ਼ਤਾ ਮੰਗਿਆ। ਅਸੀਂ ਏਦਾਂ ਜ਼ਬਰਦਸਤੀ ਤੇ ਨਹੀਂ ਕਿਹਾ ਵੀ ਲੈ ਗਏ, ਸਾਨੂੰ ਮਾਣ ਸੀ ਤੇ ਨਾਲੇ ਅਸੀਂ ਮਾਣ ਨਾਲ ਮੰਗਿਆ। ਉਹ ਕਿਤਾ ਘਰ ਬੈਠੀ ਆਂਦੀ ਵੀ ਮੈਂ ਰਿਸ਼ਤਾ ਕਰਨਾ ਸੀਗਾ।
ਉਹ ਹੁਣ ਰੁੱਸ ਕੇ ਬੈਠੀ ਆ, ਕਹਿੰਦੀ ਮੈਂ ਵਿਆਹ ਵੀ ਨਹੀਂ ਆਉਣਾ ਹੈਗਾ।
ਉਹ ਆਂਦੀ ਆ?
ਹਾਂ।
ਕੋਈ ਗੱਲ ਨਹੀਂ, ਮੈਂ ਲਿਆਉਂਗੀ ਨਾ ਉਹਨੂੰ ਮਨਾ ਕੇ, ਭਲਾ ਵਿਆਹ ਕਿਉਂ ਨਹੀਂ ਉਹਨੇ ਆਉਣਾ? ਰੁੱਸ ਕੇ ਬੈਠੀ ਆ ਉਹ।
ਹੁਣ ਵੇਖ ਲਓ, ਸਾਨੂੰ ਤੇ ਉਹਨੇ ਹੱਥ ਜੋੜ ਕੇ ਘਰੋਂ ਕੱਢਿਆ।
ਵੇਖ ਲਓ ਚਾਰਾ ਮਾਰ ਕੇ, ਤੁਸੀਂ ਵੀ ਸਾਡੇ ਨਾਲ ਬੜੀ ਨਾਰਾਜ਼ ਆ। ਸਾਨੂੰ ਤੇ ਸਾਡੇ ਨਾਲ ਉਹਨੇ ਕਈ ਪਿਛਲੀਆਂ ਵੀ ਕਈ ਦੀਆਂ ਕਈ ਖੋਲ ਕੇ ਬਹਿ ਗਈ।
ਨਾਰਾਜ਼ ਵਾ ਤੇ ਰਹਿਣ ਦੇ ਨਾਰਾਜ਼, ਕੋਈ ਗੱਲ ਨਹੀਂ, ਆਊ ਆਊ, ਨਾ ਆਊ ਤੇ ਨਾ ਆਵੇ। ਪਿੱਛੇ ਕੀ ਹੋਇਆ ਵਾ ਸਾਡੇ? ਸਾਡੇ ਇੱਥੇ ਕਦੀ ਕੋਈ ਗੱਲ ਹੋਈ ਆ? ਉਹ ਪਿਛਲੀਆਂ ਖੋਲ ਕੇ ਬਹਿ ਗਈ।
ਕਹਿੰਦੀ ਕਵਲ ਦਾ ਰਿਸ਼ਤਾ ਕਰਾਉਣੀ ਆ ਤੇ ਉਦੋਂ ਵੀ ਨਹੀਂ ਤੁਸੀਂ ਮੇਰੀ ਮੰਨੀ ਹੈਗੀ।
ਚਲੋ ਹੁਣ ਇਹਨਾਂ ਗੱਲਾਂ ਨੂੰ ਤੁਸੀਂ ਛੱਡੋ ਤੇ ਤੁਸੀਂ ਭੂਆ ਜੀ ਹੁਣ ਜਾਓ ਹਾਂ ਤੇ ਉਹਨਾਂ ਨਾਲ ਇੱਕ ਵਾਰੀ ਆਪ ਗੱਲ ਕਰਕੇ ਆਓ। ਇਹ ਤੇ ਟੈਨਸ਼ਨ ਮੁੱਕੇ ਸਾਡੀ, ਕਿਉਂਕਿ ਹੁਣ ਨਹੀਂ ਤੇ ਚੱਲਦੇ ਕੰਮਾਂ ਦੇ ਵਿੱਚ ਇਹੋ ਹੀ ਧਿਆਨ ਆ ਕਿ ਉਹਨਾਂ ਨੇ ਆਉਣਾ ਨਹੀਂ ਆ ਵਿਆਹ।
ਆਉਣਗੇ, ਆਉਣਾ ਕਿਉਂ ਨੀ ਗਾ? ਸਾਰੇ ਭੈਣ ਭਰਾ ਜਾਵਾਂਗੇ ਤੇ ਲੈ ਆਵਾਂਗੇ। ਅਵਲ ਤੇ ਮੈਂ ਜਾਨੀ ਪਹਿਲਾਂ, ਭਲਾ ਕਿੱਦਾਂ ਨਾ ਆਊਗੀ ਮੇਰੇ ਆਖੇ।
ਇਹ ਤੇ ਹੁਣ ਜਦੋਂ ਫੁੱਫੜ ਜੀ ਦਬਕਾ ਮਾਰਨਗੇ ਤੇ ਫੇਰ ਹੀ ਉਹਨਾਂ ਨੇ ਸਿੱਧੇ ਹੋ ਕੇ ਤੁਰਨਾ ਆ।
ਉਹ ਮੇਰੇ ਆਖਿਆ ਉਹ ਨਾ ਜਾਣਾ ਵਾ, ਮੈਨੂੰ ਪਤਾ ਵਾ ਉਹਦਾ।
ਓਏ ਹੁਣ ਇਹ ਤੁਹਾਡੇ ਤੇ ਹੀ ਕੰਮ ਵਾ, ਇਹ ਤੁਸੀਂ ਕੱਢ ਸਕਦੇ ਆ।
ਤੇ ਕੋਈ ਗੱਲ ਨਹੀਂ, ਸਾਡੇ ਤੇ ਆ ਤੇ ਤੁਸੀਂ ਸਾਡੇ ਤੇ ਹੀ ਰਹਿਣ ਦਿਓ। ਜੋ ਹਾਂ ਨਾ ਦਾ ਜਵਾਬ ਆ ਨਾ, ਸਾਨੂੰ ਆਪੇ ਦੇ ਦੂਗੀ ਤੇ ਅਸੀਂ ਆਪੇ ਉਹਦੇ ਕੋਲ ਲੈ ਲਾਂਗੇ। ਤੁਸੀਂ ਨੀ ਵਿੱਚ ਗੱਲ 'ਚ ਹੀ ਨਾ ਫਿਰ ਆਓ। ਐਡਿਆ ਉਹਨੇ ਡੱਬਾ ਮੋੜਤਾ ਵਾ।
ਅਸੀਂ ਤੇ ਹੁਣ ਫਸ ਗਏ ਭੂਆ ਜੀ, ਤੁਹਾਡੀ ਵੀ ਗੱਲ ਮੰਨੀ ਆ, ਚਲੋ ਤੁਹਾਡਾ ਕਿਹਾ ਵੀ ਸਿਰ ਮੱਥੇ, ਤੇ ਜੇ ਉਧਰ ਗਏ ਤੇ ਉਹ ਆਪਣੇ ਥਾਂ ਔਖੇ ਨੇ ਵੀ ਮੈਂ ਛੋਟੀ ਭੂਆ ਸੀ ਤੇ ਮੇਰਾ ਜ਼ਿਆਦਾ ਹੱਕ ਬਣਦਾ ਸੀ, ਤੁਸੀਂ ਮੈਨੂੰ ਨਹੀਂ ਇਹ ਅੱਗੇ ਲਾਇਆ।
ਉਹਨੇ ਥੋੜਾ ਜਿਹਾ ਇਹ ਵੀ ਰੋਸ ਛਾਣਿਆ ਵਾ ਭਈ ਉਹ ਘਰੋਂ ਤਗੜੇ ਨੇ ਤੇ ਤੁਸੀਂ ਤਾਂ ਉਹਨਾਂ ਦਾ ਪੱਖ ਪੂਰਦੇ ਹੋ ਤੇ ਮੈਂ ਘਰੋਂ ਗਰੀਬ ਆ ਤੇ ਮੇਰੇ ਵੱਲ ਤਾਂ ਨਹੀਂ ਤੁਸੀਂ ਧਿਆਨ ਦਿੰਦੇ। ਪਰ ਹੁਣ ਇਹਦੇ ਵਿੱਚ ਧਿਆਨ ਦੇਣ ਵਾਲੀ ਕਿਹੜੀ ਗੱਲ ਹੋਈ, ਦੱਸੋ ਹਾਂ।
ਲੈ ਇਹ ਕਿਹੜੇ ਬੰਨਿਓ ਮਾੜੀ ਲਿੱਸੀ ਆ? ਚੰਗਾ ਖਾਂਦੀ ਆ, ਚੰਗਾ ਹੰਡਾਉਣ ਡਈ ਆ, ਬੰਦਾ ਇਹਦਾ ਕਮਾਉਣ ਡਿਆ ਵਾ। ਰਹੀ ਕੋਠਿਆਂ ਦੀ ਗੱਲ, ਕੋਈ ਗੱਲ ਨਹੀਂ, ਕੋਠੇ ਹੀ ਪੈ ਜਾਣਗੇ। ਸਾਡੀ ਕੋਠੀ ਵੱਲ ਵੇਖ ਕੇ ਕਿਉਂ ਦੁਖਣ ਡਈ ਆ? ਮਹਾਰਾਜ ਨੇ ਹਰ ਇੱਕ ਨੂੰ ਘਰ ਬਾਰ ਵੀ ਦੇ ਦੇਣਾ ਵਾ।
ਹੁੰਦੀ ਵਾਸਤੇ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਾਨੂੰ ਕਿਹੜਾ ਘਰ ਵੀ ਪਹਿਲੋਂ ਹੀ ਮਿਲ ਗਿਆ ਸੀ, ਸਾਰੀ ਉਮਰ ਤੇ ਲੰਘ ਗਈ ਸਾਡੀ ਕੱਚਿਆਂ ਜੀ। ਆਹ ਹੁਣ ਪਿਛਲੀ ਉਮਰੇ ਮਿਲਿਆ ਇਹ ਘਰ, ਤੇ ਚਲੋ ਇਹਦਾ ਵੀ ਬਣ ਜੂਗਾ, ਰਲ ਮਿਲ ਕੇ ਇਹਦਾ ਵੀ ਬਣਾ ਦਿਆਂਗੇ। ਕਿਹੜੀਆਂ ਗੱਲਾਂ ਕਰਨ ਡਈ ਆ ਇਹ?
ਗੱਲ ਆ ਵੀ ਹੁਣ ਤੁਹਾਡੇ ਸਿਰ ਤੇ ਸਾਰੀ ਗੱਲ ਆ। ਅਸੀਂ ਹੁਣ ਇਸ ਵੇਲੇ ਬੜੇ ਕਸੂਤੇ ਫਸੇ ਜੇ।
ਕੋਈ ਗੱਲ ਨਹੀਂ ਦਿਲਬਾਗ ਸਿੰਘ, ਮਨਾ ਲਾਂਗੇ ਅਸੀਂ ਉਹਨੂੰ, ਘਬਰਾਓ ਨਾ ਤੁਸੀਂ।
ਚੰਗੀ ਗੱਲ, ਅਸੀਂ ਤਾਂ ਆਂਹਦੇ ਮੰਨੇ ਸਗੋਂ ਚੰਗੀ ਗੱਲ ਵਾ।
ਕੋਈ ਫਿਕਰ ਨਾ ਕਰਿਓ, ਅਸੀਂ ਆਪੇ ਮਨਾ ਕੇ ਲੈ ਆਉਣੀ ਆ।
ਤੁਸੀਂ ਉਹਦੇ ਨਾਲ ਕਰੋ ਗੱਲਬਾਤ ਤੇ ਸਾਡੀ ਵੀ ਟੈਨਸ਼ਨ ਮੁੱਕੇ।
ਕੋਈ ਚੱਕਰ ਨਹੀਂਗਾ, ਮੰਨਣਗੇ ਕਿਉਂ ਨਾ।